ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਛੇ ਪਸ਼ੂ ਵਿਖਾਉਣੇ ਆ। ਹਾਂਜੀ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦਿਖਾਉਣੇ ਆ ਬਿਲਕੁਲ ਦੋ ਤਾਜ਼ੇ ਪਸ਼ੂ ਸੂਏ ਆ ਤੇ ਚਾਰ ਗੱਭਣਾਂ ਬਿਲਕੁਲ ਤਿਆਰ ਆ। ਤੇ ਆਪਾਂ ਪਹੁੰਚੇ ਆ ਬਗੀਚੇ ਭਾਜੀ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਜੀ?
ਕਿਰਪਾ ਤੁਹਾਡੀ, ਤੁਸੀਂ ਸੁਣਾਓ?
ਬਸ ਵਧੀਆ।
ਹੋਰ ਸੁਣਾਓ, ਠੀਕ ਠਾਕ?
ਬਸ ਵਧੀਆ। ਬਚੇ ਠੰਡ ਠੁੰਡ ਤੋਂ?
ਠੰਡ ਤੁਹਾਨੂੰ ਪਤਾ ਫਿਰ ਇਦਾਂ ਹੀ ਠੰਡ ਦੇ ਦੇਣੇ ਹੁਣ।
ਹਾਂਜੀ, ਵੱਧਦੀ ਜਾਣ ਦੀ ਠੰਡ ਹੈ।
ਹਾਂਜੀ, ਬੱਚੇ ਨੂੰ ਦੇਣੀ।
ਹਾਂਜੀ ਹਾਂਜੀ।
ਹਾਂ, ਹੋਰ
ਬਸ ਚੜ੍ਹਦੀ ਕਲਾ ਭਾਜੀ, ਪਰਿਵਾਰ ਠੀਕ ਠਾਕ, ਤੁਸੀਂ ਸੁਣਾਓ?
ਪਰਿਵਾਰ ਠੀਕ ਠਾਕ? ਹਾਂਜੀ, ਕਿਰਪਾ ਵਾਹਿਗੁਰੂ ਦੀ।
ਵਧੀਆ। ਹਨੇਰਾ ਹੀ ਹੋ ਗਿਆ ਹੈ।
ਆਹ ਚਲੋ ਕੋਈ ਗੱਲ ਨਹੀਂ।
ਹੋਰ ਚੱਲ ਗਏ ਮੇਰੇ ਸਾਹ ਨਾਲ ਵੀਡੀਓ ਬਣਾਉਣ ਕਿਤੇ ਹੈ।
ਹਾਂਜੀ, ਉਹ ਗਾਂਹ ਅੱਗੇ ਥੋੜ੍ਹੇ ਜਿਹਾ ਚੱਲ ਗਏ ਹਰੇ ਕਰਕੇ ਲੇਟ ਹੋ ਗਏ ਜੇ।
ਠੀਕ ਹੈ ਭਾਜੀ, ਠੀਕ ਹੈ, ਕੋਈ ਗੱਲ ਨਹੀਂ।
ਹਾਂਜੀ, ਤੇ ਪਿਛਲੀ ਵੀਡੀਓ ਦਾ ਫਿਰ ਕਿੱਦਾਂ ਰਿਹਾ ਸੀ?
ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਰਹੀ ਬਾਬਾ ਬੁੱਢੇ ਸਾਹਿਬ ਦੀ।
ਚਲੋ ਸ਼ੁਕਰ ਹੈ, ਸ਼ੁਕਰ ਹੈ ਧੰਨ ਗੁਰੂ ਰਾਮਦਾਸ ਦਾ।
ਹਾਂਜੀ ਹਾਂਜੀ ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਬਗੀਚਾ ਸਿੰਘ ਜੇ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਅੱਛਾ ਜੀ, ਫੋਨ ਨੰਬਰ ਹੀ ਬੋਲ ਦਿਓ।
ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ।
ਠੀਕ ਹੈ ਜੀ, ਕਰੀਏ ਸ਼ੁਰੂਆਤ?
ਠੀਕ ਹੈ ਭਾਜੀ।
ਆ ਦੱਸਿਓ ਪਹਿਲੇ ਨੰਬਰ ਤੇ ਜਿਹੜੀ ਝੋਟੀ ਵਾ।
ਇਹ ਦੂਜਾ ਸੂਆ ਭਾਈ ਝੋਟੀ ਜੇ, ਤੇ ਦਿਨ ਹਜੇ ਲੈ ਜੂ ਦਸ, ਤੇ ਦੁੱਧ ਪਹਿਲੇ ਸੂਏ ਬਾਰਾਂ ਤੋਂ ਪਲੱਸ ਦਿੱਤਾ ਨੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਹਾਂਜੀ ਭਾਈ, ਚੈੱਕ ਕਰ ਸਕਦੇ ਜੀ, ਬਿਲਕੁਲ ਜੈਡ ਬਲੈਕ ਆ।
ਹਾਂਜੀ। ਖੋਲ ਕੇ ਵਿਖਾਵਾਂ ਭਾਜੀ?
ਪੂਛ 'ਚ ਥੋੜ੍ਹੇ ਜਿਹੇ ਵਾਲ ਚਿੱਟੇ ਹੈਗੇ, ਬਾਕੀ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਵੀਰ ਕੋਲ ਚੰਗੇ ਪਸ਼ੂ ਹੁੰਦੇ ਆ ਤੇ ਬਿਲਕੁਲ ਜਾਇਜ਼ ਮੁੱਲ ਵਿੱਚ ਹੁੰਦੇ ਆ। ਹਾਂਜੀ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ, ਬਿਲਕੁਲ ਐਨ ਗੋਲ ਸਿੰਗ ਆ, ਨਿੱਕਾ ਜਿਹਾ ਫੇਸ ਆ। ਤੇ ਅਡਰ ਕੁਆਲਿਟੀ ਵੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਚੰਗਾ ਵਾ। ਬਾਕੀ ਸੂਣ ਤੱਕ ਚਲੋ ਹਵਾਨਾ ਚੰਗਾ ਭਰ ਦਊਗੀ।
ਪੂਰਾ ਬਹਾਨਾ ਭਾਜੀ ਭਰੂਗੀ ਝੋਟੀ।
ਹਾਂਜੀ, ਬਾਕੀ ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੇ ਥਣ। ਤੇ ਮਿਲਕ ਵੈਨ ਜੀ ਬਹੁਤ ਚੰਗੀ ਆ, ਪਿੱਠ ਪੁੜੇ ਵੱਲੋਂ ਵੀ ਬਹੁਤ ਚੰਗੀ ਆ, ਐਨ ਗਿੱਠ ਗਿੱਠ ਤੇ ਥਣ ਲੱਗਾ ਕਰਮ ਵਾਲੀ ਦਾ। ਹਾਂਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ। ਹਾਂਜੀ ਬਾਈ ਜੀ, ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਭਾਜੀ ਇਹਦਾ ਪਚਾਸੀ ਜੇ, ਤੇ ਲਾਸਟ ਆਪਾਂ ਅੱਸੀ ਹਜ਼ਾਰ ਦੀ ਝੋਟੀ ਦਵਾਂਗੇ।
ਅੱਛਾ ਜੀ, ਠੀਕ ਹੈ। ਲਓ ਬਾਈ ਜੀ, ਅੱਸੀ ਹਜ਼ਾਰ ਦੀ।
ਹਾਂਜੀ ਹਾਂਜੀ।
ਤੇ ਪਿਛਲੇ ਸੂਏ ਦਾ ਕਿੰਨਾ ਦੱਸਿਆ ਮਿਲਕ ਰਿਕਾਰਡ?
ਬਾਰਾਂ ਕਿਲੋ ਤੋਂ ਭਾਈ ਪਲੱਸ ਹੀ ਦਿੱਤਾ, ਬਾਰਾਂ ਕਿਲੋ ਦੀ ਆਪਣੀ ਗਰੰਟੀ ਹੋਊਗੀ।
ਠੀਕ ਹੈ। ਲਓ ਬਾਈ ਜੀ, ਬਾਰਾਂ ਲੀਟਰ ਪਿਛਲੇ ਸੂਏ ਦਾ ਮਿਲਕ ਰਿਕਾਰਡ ਜੀ।
ਹਾਂਜੀ ਹਾਂਜੀ
ਤੇ ਫੇਸ ਕੁਆਲਿਟੀ ਤੁਸੀਂ ਫਿਰ ਤੋਂ ਚੈੱਕ ਕਰ ਸਕਦੇ ਜੇ।
ਹਾਂਜੀ।
ਇੱਧਰ ਆਨੂੰ ਕਰੀ ਜਾਈਏ ਕਿ ਇੱਧਰੋਂ?
ਇੱਧਰ ਨੂੰ ਕਰ ਲਓ ਭਾਈ।
ਠੀਕ ਹੈ ਜੀ, ਆ ਜਾਓ ਹੁਣ ਦੂਜੇ ਨੰਬਰ ਤੇ।
ਹਾਂਜੀ।
ਦੱਸਿਓ ਭਾਜੀ ਇਹਦੇ ਬਾਰੇ।
ਇਹ ਇਹ ਵੀ ਭਾਜੀ ਦੂਜਾ ਸੂਆ ਹੀ ਜੇ।
ਅੱਛਾ ਜੀ,
ਇਹਦੀ ਵੀ ਮੰਨ ਲਓ ਪਹਿਲੇ ਸੂਏ ਰਿਕਾਰਡ ਬਾਰਾਂ ਕਿਲੋ ਦਾ ਹੀ ਜੇ ਝੋਟੀ ਦਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਭਾਜੀ।
ਇਹ ਵੀ ਦਸ ਬਾਰਾਂ ਦਿਨ ਲੈਂਦੀ ਜੇ। ਹਾਂਜੀ, ਇਹ ਵੀ ਤੁਹਾਨੂੰ ਮੈਂ ਖੋਲ ਕੇ ਵਿਖਾ ਦਿੰਦਾ।
ਹਾਂਜੀ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਿਲਕੁਲ ਇਹ ਵੀ ਜੈਡ ਬਲੈਕ ਵਿੱਚ ਆ ਗਈ ਆ। ਤੇ ਅਡਰ ਕੁਆਲਿਟੀ ਲਾਗੇ ਤੁਸੀਂ ਚੈੱਕ ਕਰੋ, ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਚੰਗਾ ਇਹਦਾ ਵੀ। ਇਹ ਵੀ ਦੂਜਾ ਸੂਆ ਭਾਜੀ?
ਇਹ ਵੀ ਭਾਜੀ ਦੂਜਾ ਸੂਆ ਹੀ ਜੇ।
ਠੀਕ ਹੈ ਜੀ,
ਹਾਂਜੀ, ਵੇਖੋ ਐ ਜੈਡ ਬਲੈਕ ਹੈ, ਪੂਰੀ ਕਾਲੀ ਬੰਬ ਆ।
ਪਿਓਰ ਜੈਡ ਬਲੈਕ ਹੈ ਨਾ, ਇੱਕ ਰੰਗ ਕਾਲੀ ਆ ਗਈ।
ਹਾਂ ਹਾਂਜੀ।
ਬਿਲਕੁਲ ਇਹਦਾ ਵੀ ਗਿੱਠ ਗਿੱਠ ਤੇ ਥਣ ਲੱਗਾ, ਤਾਂ ਲਾ ਕੇ ਇਹਦਾ ਵੀ ਚੈੱਕ ਕਰਾਉਂਦੇ ਆ। ਹਾਂਜੀ, ਚੈੱਕ ਕਰ ਸਕਦੇ ਤੁਸੀਂ ਅਗਲੀ ਸਾਈਡ ਤੋਂ ਬਹਿਣੀ ਵਾਲੀ ਤੋਂ। ਲਓ ਬਾਈ ਜੀ, ਬਾਕੀ ਮਿਲਕ ਵੈਨ ਜੀ ਬਹੁਤ ਚੰਗੀ ਆ। ਇਹਦਾ ਕੀ ਮੁੱਲ ਭਾਜੀ ਫਿਰ?
ਇਹਦਾ ਮੁੱਲ ਪਚਾਸੀ ਜੇ, ਇਹ ਅੱਸੀ ਚੋਂ ਦੋ ਛੱਡ ਦਾਂਗੇ ਭਾਜੀ, ਅਠੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ ਜੀ, ਅਠੱਤਰ ਹਜ਼ਾਰ ਦੀ। ਠੀਕ ਹੈ ਜੀ, ਲਓ ਬਾਈ ਜੀ ਅਠੱਤਰ ਹਜ਼ਾਰ ਦੀ।
ਹਾਂਜੀ ਹਾਂਜੀ।
ਤੇ ਆ ਜਾਓ ਹੁਣ ਤੀਜੇ ਨੰਬਰ ਤੇ ਨੀਲੀ ਰਾਵੀ ਆ ਗਈ।
ਆ ਨੀਲੀ ਰਾਵੀ ਭਾਜੀ ਕੱਲ ਰਾਤ ਦੀ ਸੂਈ ਹੈ ਝੋਟੀ, ਤੇ ਇਹ ਝੋਟੀ ਵੱਲੋਂ ਆਪਾਂ ਚਾਰ ਕੁ ਵਜੇ ਦੀ ਚੋਤੀ ਆ।
ਅੱਛਾ ਜੀ, ਅੱਛਾ ਜੀ, ਠੀਕ ਹੈ ਠੀਕ ਹੈ।
ਹਾਂ, ਹੁਣ ਇਹ ਆਈ ਹੈ ਝੋਟੀ। ਹਾਂਜੀ,
ਤੇ ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਬੌਲਾ ਅੱਠ ਕਿਲੋ ਹੋਊਗੀ ਝੋਟੀ ਥੱਲੇ।
ਠੀਕ ਹੈ, ਅੱਠ ਲੀਟਰ ਜਿਹੜਾ ਮੌਕੇ ਤੇ ਬਿਲਕੁਲ ਤਿਆਰ ਆ।
ਹਾਂ, ਦਸ ਤੋਂ ਪਲੱਸ ਹੀ ਜਾਊਗੀ।
ਠੀਕ ਹੈ ਜੀ, ਦੋ ਦਿਨ ਹੋ ਗਏ ਸੂਈ ਨੂੰ ਅਜੇ?
ਹਾਂਜੀ ਹਾਂ, ਦੋ ਦਿਨ ਹੋ ਗਏ, ਉਹ ਬੱਚਾ ਜੇ ਮਗਰ।
ਠੀਕ ਹੈ ਜੀ, ਕੀ ਜਵਾਕ ਕੀ ਇਹਦੇ ਪਿੱਛੇ?
ਇਹ ਕੱਟਾ ਜੇ ਭਾਜੀ।
ਠੀਕ ਹੈ ਜੀ, ਆਹ ਚੈੱਕ ਕਰ ਸਕਦੇ, ਇਹ ਵੀ ਜੈਡ ਬਲੈਕ ਹੀ ਆ ਗਿਆ, ਪਿਓਰ ਚੰਗਾ ਸੀਮਨ ਕਿਸੇ ਨੇ ਭਰਾਇਆ ਵੀ।
ਹਾਂਜੀ, ਬਹੁਤ ਚੰਗੀ ਝੋਟੀ ਆ, ਹਜੇ ਆਈ ਆ, ਲੱਪਾ ਲੁੱਪਾ ਲਾਇਆ ਝੋਟੀ ਨੇ।
ਆਹ ਚੈੱਕ ਕਰ ਸਕਦੇ, ਬਾਕੀ ਅੱਖਾਂ ਵੀ ਬਿੱਲੀਆਂ ਵਾ। ਠੀਕ ਹੈ, ਸਿੰਗ ਸੁੰਗ ਵੀ ਐਨ ਗੋਲ ਆ।
ਹਾਂਜੀ
ਤੇ ਚਵਾਈ ਵੀਰ ਜੀ ਇਹਦੀ ਹੋਈ ਜੇ, ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾਇਓ।
ਹਾਂਜੀ, ਚਾਰ ਕੁ ਵਜੇ ਚਵਾਈ ਹੋ ਕੇ ਫੇਰ ਆਈ ਆ।
ਤੇ ਚਾਰ ਕੁ ਵਜੇ ਦੀ ਵੀਰ ਕਹਿੰਦਾ ਕਿ ਚਵਾਈ ਕਰਕੇ, ਠੀਕ ਹੈ, ਚਵਾਈ ਕਰਕੇ ਤੇ ਵੀਰ ਨੇ ਫਿਰ ਲੈ ਕੇ ਆਇਆ ਵਾ। ਤੇ ਬਾਕੀ ਕੱਦ ਕਾਠ ਵੱਲੋਂ ਬਹੁਤ ਚੰਗੀ ਹੈ ਤੇ ਪਿੱਠ ਪੁੜੇ ਵੱਲੋਂ।
ਬਾਕੀ ਚੋਣ ਭਾਜੀ ਬੜੀ ਜ਼ਿਆਦਾ ਜੇ, ਬਹੁਤ ਚੋਣ ਚਵਾ ਝੋਟੀ ਦਾ ਬਹੁਤ ਚੰਗੀ ਆ।
ਠੀਕ ਹੈ ਠੀਕ ਹੈ ਜੀ, ਬਾਕੀ ਹਾਈਟ ਦੀ ਵੀ ਬਹੁਤ ਚੰਗੀ ਹੈ, ਚੈੱਕ ਕਰ ਸਕਦੇ ਤੁਸੀਂ।
ਵੇਖੋ ਮੇਰੇ ਜਿਹੜੀ ਉੱਚੀ ਆ।
ਠੀਕ ਹੈ ਜੀ,
ਹਾਂਜੀ, ਆ ਜਾ ਆ ਜਾ।
ਇਹਦਾ ਕੀ ਮੁੱਲ ਭਾਜੀ ਫਿਰ?
ਇਹਦਾ ਮੁੱਲ ਭਾਈ ਪਝੱਤਰ ਜੇ, ਤੇ ਸੱਤਰ ਦੀ ਦੇ ਦਈਏ ਝੋਟੀ।
ਅੱਛਾ ਜੀ, ਠੀਕ ਹੈ ਜੀ, ਕਰਦੀ ਮੰਨਦਾ ਥੋੜਾ ਜਿਹਾ ਹੋਰ ਛੱਡ ਦਈਏ ਪੰਜ ਕੁ ਸੌ।
ਹਾਂਜੀ, ਕਰ ਦੋ ਭਾਜੀ, ਹਜ਼ਾਰ ਹੀ ਛੱਡ ਦਈਏ, ਪੰਜ ਸੌ ਕਿਸੇ ਨੂੰ ਕੀ ਛੱਡਾਂਗੇ।
ਅੱਛਾ, ਲਓ ਬਾਈ ਜੀ ਹਜ਼ਾਰ ਵੀਰ ਕਹਿੰਦਾ ਛੱਡ ਦਿੰਦੇ ਆ, ਤੇ ਇੱਕ ਘੱਟ ਸੱਤਰ ਦੀ।
ਹਾਂਜੀ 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 ਹਾਂਜੀ, ਬਹੁਤ ਚੰਗੀ ਝੋਟੀ ਭਾਜੀ।
ਹਾਂ, ਲਓ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ, ਬਹੁਤ ਸ਼ਾਨਦਾਰ ਆ।
ਹਾਂਜੀ,
ਸਿੰਗ ਵੀ ਐਨ ਗੋਲ ਕੀਤਾ ਪੂਰਾ।
ਆ ਭਾਜੀ ਹਰਿਆਣੇ ਦੀਆਂ ਜੋੜੀ ਹਰਿਆਣੇ ਆਈ ਆ।
ਠੀਕ ਹੈ ਜੀ,
ਹਾਂਜੀ, ਆਪਣਾ ਸੱਜਣ ਹੀ ਕੋਈ, ਉਹਦੇ ਕੋਲ ਮੰਗਾਈਆਂ, ਨੌ ਮਈਆਂ ਲੈ ਕੇ ਆਇਆ ਅੱਜ, ਆ ਜੋੜੀ ਉਹਦੇ ਕੋਲ ਲਿਆਂਦੀ ਆ।
ਅੱਛਾ ਜੀ, ਠੀਕ ਹੈ ਠੀਕ ਹੈ ਜੀ। ਕਰੋ ਬਾਈ ਜੀ ਚੈੱਕ, ਪਿਓਰ ਮੋਹਰਾ ਨਸਲ ਦੇ ਵਿੱਚ ਆ ਜੀ।
ਸੋਲਾਂ ਕਿਲੋ ਦੀ ਗਰੰਟੀ ਦਵਾਂਗੇ ਝੋਟੀ ਦੀ, ਮੱਝ ਦੀ।
ਠੀਕ ਹੈ ਜੀ, ਸੋਲਾਂ ਲੀਟਰ ਦੀ ਬਾਈ ਜੀ ਕਹਿੰਦਾ ਕਿ ਗਰੰਟੀ ਹੈ, ਬਾਕੀ ਥਣ ਲੇਵੇ ਵੱਲੋਂ ਬਹੁਤ ਸਾਫ਼ ਆ।
ਹਾਂ, ਤੀਜਾ ਸੂਆ ਸੁਣੀ ਜੇ। ਹਾਂਜੀ, ਬਹੁਤ ਬੰਦੀ ਜਿਹੜਾ ਵਲੈਤਨ ਗਾਂ ਇਦਾਂ ਬਣੂਗੀ। ਕੋਈ ਵੀਰ ਬੇਸ਼ੱਕ ਸਟਾਂਪ ਤੇ ਲਿਖਾ ਕੇ ਲੈ ਜੇ,
ਠੀਕ ਹੈ ਜੀ, ਹਾਂਜੀ ਬਾਈ ਜੀ ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ।
ਬੇਸ਼ੱਕ ਉਹ ਸਟਾਂਪ ਤੇ ਮੇਰੇ ਕੋਲ ਲਿਖਾ ਕੇ ਲੈ ਜੇ।
ਬਾਕੀ ਪਿੱਠ ਪੁੜੇ ਵੱਲੋਂ ਬਹੁਤ ਚੰਗੀ ਐ, ਐਨ ਮੰਜਾ ਹੀ ਡਿੱਗਦਾ ਜੀ ਉੱਤੇ। ਇਹ ਕਿੰਨਾ ਕੁ ਟਾਈਮ ਖੜਦੀ ਹੈ ਜੇ?
ਇਹਦੇ ਭਾਜੀ ਅਜੇ ਪੰਦਰਾਂ ਦਿਨ ਜੇ ਮੈਂ ਦੇ
ਠੀਕ ਹੈ, ਲਓ ਭਾਜੀ ਪੰਦਰਾਂ ਕੁ ਦਿਨ ਬਾਕੀ ਪਏ ਜੇ ਤੇ ਬਾਕੀ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਬਣਾ ਲੈਣਾ, ਬਣਾ ਲਊਗੀ।
ਕਰੀ।
ਮੋੜ ਲਓ ਬਾਈ ਜੀ। ਇਹ ਵੀ ਪਿਓਰ ਐਨ ਜੈਡ ਬਲੈਕ ਹਰਿਆਣੇ ਦੀ ਝੋਟੀ ਆ।
ਹਾਂਜੀ, ਲਾ ਦਈਏ। ਹਾਂਜੀ, ਜੈਡ ਬਲੈਕ ਆ, ਪਿਓਰ ਮੋਹਰਾ ਨਸਲ ਇਹ ਵੀ ਤੇ ਦੂਜੀ ਝੋਟੀ ਵੀ।
ਤੇ ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਆ। ਠੀਕ ਠੀਕ ਹੈ ਠੀਕ ਹੈ ਜੀ।
ਹਾਂਜੀ,
ਬਾਕੀ ਮਿਲਕ ਵੈਨ ਜੀ ਬਹੁਤ ਚੰਗੀ ਚੰਗੀ ਹੈ ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ। ਢਿੱਲਾਂ ਢੁੱਲਾਂ ਜੇ ਬਹੁਤ ਜ਼ਿਆਦਾ ਵਾ। ਤੇ ਸੋਲਾਂ ਲੀਟਰ ਦੀ ਬਾਈ ਕਹਿੰਦਾ ਕਿ ਗਰੰਟੀ ਦੇਵਾਂਗੇ ਆਪਾਂ।
ਜਿਹੜਾ ਮਰਜ਼ੀ ਵੀਰ ਕੋਈ ਗਰੰਟੀ ਲਿਖਾ ਕੇ ਲੈ ਜੇ ਇਹਦੀ।
ਠੀਕ ਹੈ ਭਾਜੀ।
ਹਾਂਜੀ,
ਬਾਕੀ ਜਿੰਨਾ ਕੱਦ ਵਜਨ ਇਹਨੂੰ ਦੇਣਾ ਚਾਹੀਦਾ।
ਹਾਂਜੀ, ਥੱਲਿਓਂ ਭਾਜੀ ਹਜੇ ਕੱਖ ਵੀ ਨਹੀਂ ਆ, ਹਜੇ ਅੱਜ ਹੀ ਆਈਆਂ ਏ, ਪੈਂਡੇ ਦੀਆਂ ਭੱਜੀਆਂ ਏ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ।
ਹਾਂਜੀ, ਸਿੱਧੀ ਲੱਤ ਕਰਕੇ ਵੇਖੋ।
ਥੋੜ੍ਹਾ ਜਿਹਾ ਨਾ ਹਨੇਰਾ ਹੋ ਗਿਆ, ਉਹਦੇ ਕਰਕੇ ਥੋੜ੍ਹੀ ਜਿਹੀ।
ਹਾਂਜੀ ਹਾਂਜੀ, ਵੇਖੋ, ਬਹੁਤ ਬਣਦੀ ਹੁੰਦੀ।
ਹਾਂਜੀ, ਇਹਦਾ ਕੀ ਮੁੱਲ ਭਾਜੀ ਫਿਰ?
ਇਹਦਾ ਭਾਜੀ ਫਿਰ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ,
ਹਾਂ, ਜੇ ਤੇ ਹੁਣ ਵਿਕ ਜੂ, ਨਹੀਂ ਤੇ ਫਿਰ ਤਿਆਰ ਕਰਕੇ ਦਵਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਜੇ ਕਿਸੇ ਤੇ ਫਿੱਟ ਪੈਂਦੀ ਹੋਊਗੀ ਤਾਂ ਵੀਰ ਨਾਲ ਕੰਟੈਕਟ ਕਰ ਸਕਦਾ ਤੁਸੀਂ, ਕਰ ਸਕਦੇ ਹੋ।
ਹਾਂਜੀ, ਕੋਈ ਵੀਰ ਫੋਨ ਤੇ ਪੁੱਛ ਲਿਆ ਆਪਾਂ ਨੂੰ। ਹਾਂਜੀ ਹਾਂਜੀ
ਤੇ ਆ ਜਾਓ ਹੁਣ, ਆ ਵੀ ਤੁਹਾਨੂੰ ਹਰਿਆਣੇ ਦੀ ਝੋਟੀ ਦਿਖਾਉਣੀ ਇੱਕ ਹੋਰ।
ਹਾਂਜੀ, ਇਹ ਪਹਿਲਾ ਸੂਆ ਝੋਟੀ ਆ।
ਪਹਿਲਾ ਹੀ ਸੂਆ ਸੂਣਾ ਜੀ?
ਹਾਂਜੀ ਹਾਂਜੀ ਹਾਂਜੀ, ਪਹਿਲਾ ਸੂਆ।
ਠੀਕ ਹੈ ਜੀ।
ਹਾਂਜੀ, ਹਾਂ, ਜੋੜੀ ਜੋੜੀ ਜੀ।
ਇਹ ਜੋੜੀ ਉਧਰ ਮੰਗਾਈ ਫਿਰ? ਠੀਕ ਹੈ ਜੀ।
ਅਰੇ ਮੈਂ ਖੋਲ ਕੇ ਵਿਖਾਉਣਾ ਤੁਹਾਨੂੰ।
ਪਿਓਰ ਇਹ ਵੀ ਜੈਡ ਬਲੈਕ ਆ ਗਈ ਜੇ, ਪਿਓਰ ਮੋਹਰਾ ਨਸਲ ਦੇ ਵਿੱਚ ਆ। ਹਰਿਆਣੇ ਦੀਆਂ ਝੋਟੀਆਂ ਤੁਹਾਨੂੰ ਪਤਾ ਹੀ ਆ ਕਿ ਮੋਹਰਾ ਨਸਲ ਦੇ ਵਿੱਚ ਹੀ ਆਉਂਦੀਆਂ। ਤੇ ਵੀ ਪਿੱਠ ਪੁੜੇ ਵੱਲੋਂ ਕੱਦ ਵਜਨ ਵੱਲੋਂ ਬਹੁਤ ਚੰਗੀ ਆ। ਤੇ ਲਾਗੇ ਤੁਸੀਂ ਚੈੱਕ ਕਰ ਸਕਦੇ ਹੋ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਚੰਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਇਹਦੇ ਵੀ।
ਹਜੇ ਭਾਈ ਸੁੱਕੀ ਗੂੰਦ ਝੋਟੀ ਦੇ ਆਉਣ ਡਈ ਆ।
ਸੰਭਾਲੋ ਮਾੜਾ ਜੀ। ਠੀਕ ਹੈ ਜੀ, ਖਿਲਾਰਿਓ ਮਾੜਾ ਜਿਹਾ ਨਾਲੇ ਲਾਗੇ ਤੋਂ।
ਖਿਲਾਰ ਦਈਏ? ਲਓ ਜੀ, ਇੱਧਰ ਲੈ।
ਲਓ ਬਾਈ ਜੀ, ਚੈੱਕ ਕਰੋ ਤੁਸੀਂ, ਫੇਸ ਕੁਆਲਿਟੀ ਬਹੁਤ ਸੋਹਣੀ ਐ, ਐਨ ਫੇਸ ਬਿਲਕੁਲ ਨਿੱਘਾ ਜਿਹਾ ਫੇਸ ਆ।
ਸਿੰਘ ਵੇਖੋ ਭਾਜੀ।
ਇਹਨਾਂ ਥੋੜਾ ਜਿਹਾ ਹਨੇਰਾ ਹੋ ਗਿਆ ਉਹਦੇ ਵਿੱਚ, ਤੁਹਾਨੂੰ ਇਸ ਕਰਕੇ ਥੋੜਾ ਜਿਹਾ ਪਸ਼ੂ ਸਾਫ਼ ਨਹੀਂ ਆਉਣ ਦਿਖਣ ਦੇਣਾ। ਬਾਕੀ ਬਿਲਕੁਲ ਜੈਡ ਬਲੈਕ ਨਹੀਂ ਜਿਹਨੂੰ ਕਹਿੰਦਾ ਜੈਡ ਬਲੈਕ ਨਾਗ ਹੀ ਆ। ਅਡਰ ਕੁਆਲਿਟੀ ਤੁਸੀਂ ਲਾਗੇ ਤੇ ਚੈੱਕ ਕਰ ਸਕਦੇ ਜੀ। ਇਹ ਕਿੰਨਾ ਕੁ ਟਾਈਮ ਖੜਦੀ ਭਾਜੀ?
ਇਹਦੇ ਭਾਜੀ ਦਸ ਬਾਰਾਂ ਦਿਨ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਬਾਕੀ ਸੂਣ ਤੱਕ ਚੰਗੀ ਫਸ ਜਾਣਾ ਇਹਨੇ ਵੀ।
ਪਾਲਾ ਪਾਲਾ ਸੰਗਲ ਲੈ ਜਾ ਭਾਈ ਅੰਦਰ ਹੀ।
ਕੀ ਮੁੱਲ ਭਾਜੀ ਇਹਦਾ ਫਿਰ?
ਨਹੀਂ, ਇੱਥੇ ਬੰਨ ਲਾ, ਫੋਟੋ ਲੱਥਣੀ। ਹਾਂਜੀ, ਇਹਦਾ ਭਾਜੀ ਫੋਨ ਤੇ ਕਰਾਂਗੇ।
ਕੀ ਮੁੱਲ ਜੀ ਇਹਦਾ ਫਿਰ? ਤੇ ਇਹਦਾ ਵੀ ਫੋਨ ਤੇ।
ਹਾਂਜੀ ਹਾਂਜੀ, ਲੈ ਜਾ ਅੰਦਰ ਹੀ ਬੰਨੀ ਜਾ।
ਲਓ ਭਾਈ ਜੀ, ਇਹਦਾ ਵੀ ਬਾਈ ਕਹਿੰਦਾ ਕਿ ਫੋਨ ਤੇ ਮੁੱਲ ਕਰਾਂਗੇ।
ਹਾਂਜੀ, ਹੁਣ ਆ ਮੈਂ ਮੈਂ ਸੂਈ ਜੇ, ਚੌਥਾ ਦਿਨ ਜੇ ਇਹਨੂੰ।
ਠੀਕ ਹੈ ਜੀ,
ਹਾਂਜੀ, ਬੌਲਾ ਹੀ ਇਹਦੇ ਥੱਲੇ ਅੱਠ ਕਿਲੋ ਹੋਊਗਾ।
ਠੀਕ ਹੈ ਜੀ। ਲਓ ਬਾਈ ਜੀ, ਅੱਠ ਲੀਟਰ ਜਿਹੜਾ ਮੌਕੇ ਤੇ ਬਿਲਕੁਲ ਬੌਲਾ ਤਿਆਰ ਆ।
ਹਾਂਜੀ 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 ਹਾਂਜੀ, ਚਵਾਈ ਹੋ ਗਈ ਜੇ ਇਹਦੀ, ਚਵਾਈ ਹੋ ਗਈ ਇਹਨਾਂ ਦੀ ਪੰਜ ਵਜੇ ਦੀ ਹੋ ਗਈ ਚਵਾਈ, ਸਾਢੇ ਚਾਰ ਪੰਜ।
ਇਹਨੂੰ ਵੀ ਦੋ ਦਿਨ ਹੋਏ ਆ ਸੂਈ ਨੂੰ ਅਜੇ। ਇਹਦੀ ਵੀ ਚਵਾਈ ਹੋ ਗਈ ਆ। ਠੀਕ ਹੈ।
ਹਾਂਜੀ, ਲੇਟ ਹੋਣ ਕਰਕੇ ਨਾ ਤੁਹਾਨੂੰ ਦੱਸਿਆ ਵੀ ਚਵਾਈ ਹੋ ਗਈ।
ਬਾਕੀ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਆ। ਠੀਕ ਹੈ, ਠੀਕ ਹੈ। ਹਾਂਜੀ, ਆ ਤੁਹਾਨੂੰ ਦੱਸਿਆ, ਚਲੋ ਕੋਈ ਗੱਲ ਨਹੀਂ।
ਹੂੰ, ਮੈਂ ਖੋਲ ਕੇ ਵਿਖਾਉਂਦਾ
ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਇਹ ਵੀ ਆ ਗਈ ਜੈਡ ਬਲੈਕ 'ਚ ਹੀ ਆ ਗਈ ਇਹ ਵੀ। ਪੂਛ ਤੱਕ ਮੇਰੇ ਹਿਸਾਬ ਨਾਲ ਵਾਲ ਕਾਲੇ ਇਹਦੇ, ਤੇ ਥਣਾਂ ਦਾ ਸਾਈਜ਼ ਤੇ ਗੈਪ ਇਹਦਾ ਬਹੁਤ ਚੰਗਾ ਜੇ। ਹਾਂਜੀ ਬਾਈ ਜੀ, ਲਾਗੇ ਦਾ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਪਿੱਠ ਪੁੜੇ ਵੱਲੋਂ ਵੀ ਬਹੁਤ ਚੰਗੀ ਆ ਤੇ ਕੱਦ ਵਜਨ ਦੀ ਵੀ ਬਹੁਤ ਚੰਗੀ ਆ। ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ।
ਇਹਨੂੰ। ਚੌਥਾ ਪੰਜਵਾਂ ਦਿਨ ਆ ਬਾਈ ਸੂਈ ਨੂੰ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ, ਉਹ ਬੱਚੇ ਇਹਨਾਂ ਦੇ ਉਧਰ, ਇਹਦੇ ਮਗਰ ਵੀ ਕੱਟਾ ਹੀ ਹੈ ਭਾਜੀ।
ਇਹਦੇ ਪਿੱਛੇ ਕੀ ਜੇ ਜਵਾਕ? ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਵੀ।
ਬਾਕੀ ਆਜੋ ਪੁੱਛਦੇ ਹਾਂ ਬਾਈ ਕੋਈ ਇਹਦਾ ਕੀ ਮੁੱਲ ਕਰਨਾ। ਕੀ ਮੁੱਲ ਭਾਜੀ ਇਹਦਾ ਫਿਰ?
ਇਹਦਾ ਮੁੱਲ ਪਝੱਤਰ ਜੇ, ਸੱਤਰ ਦੀ ਦੇ ਦਈਏ।
ਅੱਛਾ ਜੀ, ਸੱਤਰ ਹਜ਼ਾਰ ਦੀ।
ਆ ਵੀ ਕਰ ਦੋ ਜੇ।
ਇਹ ਚੋਂ ਫਿਰ ਹਜ਼ਾਰ ਹੀ ਛੱਡ ਦਈਏ ਹੈਗੇ।
ਇਹ ਚੋਂ ਤਿੰਨ ਹੀ ਛੱਡੀਏ, ਸਤਾਹਠ ਦੀ ਦੇ ਦਈਏ।
ਤਿੰਨ। ਲਓ ਬਾਈ ਜੀ, ਸਤਾਹਠ ਹਜ਼ਾਰ ਦੀ ਬਿਲਕੁਲ ਸਹੀ ਮੁੱਲ ਆ, ਜਾਇਜ਼ ਮੁੱਲ ਆ।
ਸਹੀ ਆ ਹੈਂ? ਵੇਖ ਲਓ, ਹੋਰ ਹਜ਼ਾਰ ਛੱਡ ਦਿੰਨੇ ਆ, ਛਿਆਹਠ ਕਰ ਦਿੰਨੇ, ਕੋਈ ਗੱਲ ਨਹੀਂ ਭਾਜੀ।
ਛਿਆਹਠ ਕਰ ਦਈਏ। ਠੀਕ ਹੈ, ਲਓ ਬਾਈ ਜੀ ਬਿਲਕੁਲ
ਲਾਸਟ ਛਿਆਹਠ ਹਜ਼ਾਰ ਚੋਂ ਛੋਟ ਹੀ ਹੋਊਗੀ ਸੌ ਰੁਪਈਆ।
ਠੀਕ ਹੈ ਜੀ।
ਹਾਂਜੀ,
ਹਾਂਜੀ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰਿਆਂ ਸਾਰਿਆਂ ਦਾ।
ਬੱਚੇ ਵਿਖਾ ਦਿਓ।
ਆ ਤੁਹਾਨੂੰ ਬੱਚੇ ਜਵਾਕ ਦਿਖਾ ਦਈਏ।
ਉਹ ਮੁੜ ਕੇ ਲੈ ਜਾਓ ਚੋ ਜਾ ਕੇ।
ਠੀਕ ਹੈ ਜੀ, ਆਹ ਵਾਲਾ ਜਿਹੜਾ ਹੁਣ ਆਪਾਂ ਦਿਖਾਇਆ।
ਹਾਂਜੀ, ਇਹ ਇਹਦਾ ਜੇ ਤੇ ਉਹ ਜਿਹੜੀ ਕੱਲ ਦੀ ਸੂਈ ਆ ਨੀਲੀ ਰਾਵੀ ਦਾ,
ਠੀਕ ਹੈ ਜੀ, ਠੀਕ ਹੈ ਜੀ। ਆਹ ਵਾਲਾ ਜਿਹੜਾ ਪਹਿਲੀ ਤੁਹਾਨੂੰ ਦਿਖਾਇਆ ਨੀਲੀ ਰਾਵੀ ਦਾ, ਉਹਦਾ ਜਵਾਕ ਜੀ।
ਹਾਂਜੀ, ਉਹਦਾ ਉਹ ਜਿਹੜਾ ਬੈਠਾ ਜੀ, ਦੋਵੇਂ ਮੇਲ ਕਾਫੀ ਆ।
ਇਹ ਵੀ ਮੇਲ ਕਾਫ ਜੇ, ਦੋਵੇਂ ਮੇਲ ਕਾਫ ਹੀ ਆ।
ਹਾਂਜੀ।
ਹਾਂਜੀ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ।